Dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਇਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਚਾਰੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੀ ਗੱਲ ਕਰ ਲਈਏ, ਦੁੱਧ ਦੋਸਤੋ 7-8 ਕਿਲੋ ਤੋਂ ਲੈ ਕੇ ਤੇ 9 ਦੇ ਲਾਗੇ ਬੰਨੇ ਤੱਕ ਹੋਊਗਾ ਜੀ। ਰੇਟ ਦੀ ਗੱਲ ਕਰ ਲਈਏ, 45,000 ਤੋਂ ਲੈ ਕੇ ਤੇ 55,000 ਦੇ ਵਿੱਚ ਵਿੱਚ ਹੋਣਗੇ, ਹੈ ਨਾ ਜੀ? ਬਾਕੀ ਦੀ ਡਿਟੇਲ ਆਪਾਂ ਸਾਰੀ ਬਾਈ ਗੁਰਬਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਆਓ ਵੀਰ ਨਾਲ ਗੱਲਬਾਤ ਕਰੀਏ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ, ਵਧੀਆ ਜੀ, ਵਧੀਆ ਚੱਲੀ ਜਾਂਦਾ।
ਐਡਰੈਸ ਬੋਲ ਦਈਏ ਆਪਣਾ ਜੀ।
ਐਡਰੈਸ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਜੀ ਪ੍ਰਤਾਪ ਸਿੰਘ ਸਾਹ, ਫੋਨ ਨੰਬਰ 6284444127, 6284414127।
ਜੀ।
ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਜੀ ਆਇਆਂ ਨੇ।
ਧੰਨਵਾਦ ਜੀ।
ਤੇ ਇਹੋ ਹੀ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੇ ਬਾਕੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਠੀਕ ਹੈ ਜੀ,
ਜਿਹੜਾ ਡੰਗਰ ਪਸੰਦ ਆਉਂਦਾ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਜ਼ਰੂਰ।
ਤਸੱਲੀ ਜ਼ਰੂਰ ਕਰੋ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅੱਜ ਆਪਣੇ ਕੋਲ ਵਰਿਆਮ ਸਿੰਘ ਜੀ ਚਾਰ ਨਗ ਹੈ ਨਾ?
ਹਾਂਜੀ, ਚਾਰ ਆ ਜੀ, ਬਿਨਾਂ ਬੱਚਿਆਂ ਤੋਂ ਆ। ਪਹਿਲਾ ਸੂਆ ਵੀ ਹੋਊਗਾ, ਦੂਜਾ ਵੀ ਹੋਊਗਾ, ਤੀਜਾ ਵੀ ਹੋਊਗਾ। ਬਾਕੀ ਜਿੱਦਾਂ ਜਿੱਦਾਂ ਜਿਹੜੀ ਡਿਟੇਲ ਭੈਣ ਭਰਾਵਾਂ ਦੇ ਅਗਾੜੀ ਦੱਸ ਦੇਣੀ ਆ, ਆਪਦਾ ਕੋਈ ਗੈਸ ਲਾਵੇ, ਆਪਦਾ ਵੇਖ ਕੇ ਨਿਰਖ ਪਰਖ ਕਰਕੇ ਖੜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਜੀ ਸੂਆ ਪਹਿਲਾ ਜੇ ਝੋਟੀ ਦਾ, ਬਾਕੀ ਬੋਡੀ ਸਟਰਕਚਰ ਭੈਣ ਭਰਾਵਾਂ ਦੇ ਅਗਾੜੀ ਹੈ, ਜਿੱਦਾਂ ਦੀ ਸਾਂਭੀ ਉਦਾਂ ਦਾ ਉਹਨੇ ਮੁੱਲ ਵੱਟ ਲਿਆ, ਉਦਾਂ ਦਾ ਹੀ ਆਪਾਂ ਵੱਟਣਾ।
ਠੀਕ ਹੈ ਜੀ।
ਤੇ ਸੂਈ ਨੂੰ ਹੋਏ ਜੇ ਕੋਈ 3 3.5 ਮਹੀਨੇ, ਇਹ ਨਾ ਸੰਗਲ ਪਿਆ, ਇਹ ਧਲਿਆਰੀ ਪਈ, ਇੱਕ ਥੋੜਾ ਕੈਮਰੇ ਤੋਂ ਡਰਦੀ ਹੈ।
ਹਾਂਜੀ।
ਤੇ ਚੋਣ ਚਵਾਰੀ ਕੋਈ ਗੱਲ ਨਹੀਂ, ਮਿਲਦੀ ਭਾੜੇ ਦੀ।
ਦੁੱਧ ਕਿੰਨਾ ਜੀ?
ਦੁੱਧ ਭਾਜੀ ਇਸ ਵੇਲੇ ਪੱਕਾ ਜਿਹੜਾ ਨਾ 7 ਲੀਟਰ ਜੀ।
ਜਿਹੜਾ ਹੁਣ ਚਵਾ ਦੇਣਾ ਆਪਾਂ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਮੁੱਲ ਦਾ?
ਮੁੱਲ ਭਾਜੀ ਬਿਲਕੁਲ ਇਹਦਾ ਜਾਇਜ਼ ਆ।
ਹਾਂਜੀ।
ਇਹਦੀ ਪੂਰੇ 50,000 ਚ ਪਹੁੰਚ ਕਰੀਏ ਤੇ 47 ਦੀ ਦੇ ਦਈਏ।
ਕਿੰਨਾ ਕੁ ਮਾਨਤਾਨ ਹੋ ਸਕਦਾ? 50 ਹੈ ਕੋਈ ਗੁੰਜਾਇਸ਼ ਹੋਰ?
ਇੱਕੇ ਨਹੀਂ, ਪੂਰੇ 47,000 ਦੇ ਵਿੱਚ ਪਹੁੰਚ ਜੀ।
ਇੱਕੇ ਨਹੀਂ, ਪੂਰੇ 47, 44,000।
ਗੱਡੀ ਆਪਦੀ ਲੈ ਪੂਰੇ 44,000 ਦੀ ਮਹੀਂ ਦੇਣੀ। ਹਾਂਜੀ ਹਾਂ,
ਠੀਕ ਹੈ ਜੀ। ਲਓ ਜੀ ਦੋਸਤੋ, 47,000 ਰੁਪਈਆ ਡਿਮਾਂਡ, ਜੇ ਕੋਈ ਵੀਰ ਗੱਡੀ ਆਪਣੀ ਲਵੇ ਫਿਰ 44,000 ਰੁਪਈਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, 47,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਜਿਹੜੀ ਪਹੁੰਚ ਇਹਦੀ ਜੀ।
ਹਾਂਜੀ।
ਲਿਆਓ ਜੀ, ਕੱਢੋ ਜੀ ਬਾਹਰ, ਤੋਰ ਕੇ ਦਿਖਾਈਏ ਜੀ।
ਖੋਲੋ। ਹਾਂਜੀ ਵਰਿਆਮ ਸਿੰਘ ਜੀ, ਦੱਸੀਏ ਜੀ 2 ਨੰਬਰ ਦੀ ਡਿਟੇਲ ਇਹਦੀ।
ਇਹ ਭਾਜੀ ਸੂਆ ਦੂਜਾ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾਵੇ ਕੋਈ ਦਾਵਾਂ, ਸੂਆ ਦੂਜਾ ਵੀ ਆ ਪੱਕੀ ਆ।
ਹਾਂਜੀ। ਅੱਛਾ ਜੀ।
ਤੇ ਇਹ ਵੀ ਭਾਜੀ ਸੂਈ ਨੂੰ ਇਹ ਜੇ ਕੋਈ 3.5 ਮਹੀਨੇ।
3.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ?
ਤੇ ਉਹ ਵੀ ਮੱਝ ਮਹੀਨੇ ਖੰਡ ਦੀ ਬਣੀ ਆ।
ਅੱਛਾ ਜੀ।
ਇਹ ਵੀ ਭਾਜੀ ਕੋਈ 35 ਕੁ ਦਿਨਾਂ ਦੀ ਬਣੀ ਆ ਤੇ ਆਪਾਂ ਦੇਣੀ ਆ ਦੁੱਧ ਦੇ ਹਿਸਾਬ ਨਾਲ।
ਠੀਕ ਹੈ ਜੀ।
ਦੁੱਧ ਭਾਜੀ 7 ਲੀਟਰ ਲਾਵੇ ਕੋਈ ਪੱਕਾ।
ਜਿਹੜਾ ਹੁਣ ਚੁਆਈ ਵਾਲਾ।
ਹਾਂ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ ਆ।
ਠੀਕ ਹੈ ਜੀ।
3.5 ਦੀ ਸੂਈ ਆ, ਮਹੀਨੇ ਕੁ ਦੀ ਬਣੀ ਆ।
ਮਹੀਨੇ ਦੀ ਬਣੀ ਹੈ ਨਾ ਜੀ?
ਹਾਂਜੀ, ਤੇ ਇਹਦਾ ਵੀ ਰੇਟ ਜੇ ਗੱਲ ਕਰੀਏ ਨਾ ਰੇਟ ਦੀ,
ਹਾਂਜੀ।
ਇਹਦੀ ਭਾਜੀ 21 ਨਹੀਂ ਆਪਾਂ ਜੈਸਨ ਵਾਲਾ ਕੰਮ ਹੀ ਕਰ ਦੇਣਾ। ਇਹਦੀ ਪੂਰੇ 48,000 ਦੇ ਵਿੱਚ ਪਹੁੰਚ।
48,000 ਚ ਬਰਾਬਰ ਜਣਾ ਕਰਦੀ ਦੋਵਾਂ ਦਾ?
ਤੇ ਗੱਡੀ ਆਪ। ਹਾਂਜੀ, ਨਹੀਂ, ਆਪਾਂ ਅੱਗੇ ਉਹਦਾ 50 ਕਰਨਾ, ਆਪਾਂ 2000 ਰੁਪਈਆ ਤਾਂਹੀਓ ਛੱਡਤਾ, ਪੂਰੇ 48,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਵੇ, ਜੈਸ ਨੂੰ 45,000 ਦੀ।
ਦੋਵਾਂ ਦਾ ਬਰਾਬਰ ਕਰਦੇ। ਹਾਂ। ਅੱਛਾ, ਠੀਕ ਹੈ ਜੀ। ਠੀਕ ਹੈ ਜੀ। 45,000। ਲਿਆਓ ਜੀ, ਕੱਢੋ ਜੀ ਬਾਹਰ।
ਹਾਂਜੀ, ਵੱਡਾ ਕੱਦ ਕਾਠ ਸੀ।
ਡਿਮਾਂਡ ਦੋਸਤੋ ਇਹਦੀ ਹੈਗੀ ਆ 48,000 ਰੁਪਈਆ।
48,000 ਦੇ ਵਿੱਚ ਪਹੁੰਚ ਹੈ ਜੀ 100 ਕਿਲੋਮੀਟਰ।
48,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਦੋਸਤੋ ਹੈਗੀ 45,000 ਰੁਪਈਏ ਦੇ ਵਿੱਚ।
ਹਾਂਜੀ ਹਾਂਜੀ, ਮੰਗਣ ਨੂੰ ਭਾਵੇਂ 50 'ਚ ਵੀ ਪਹੁੰਚ ਕਰ ਦਈਏ, ਚਲੋ ਆਪਾਂ ਜਾਇਜ਼ ਆਈ ਜਾਇਜ਼ ਹੀ ਦੇ ਦੇਣੀ।
ਲਓ ਜੀ, ਕਰ ਲਓ ਚੈੱਕ। ਸੂਆ ਦੂਜਾ ਸੂਈ ਆ ਵੀਰ ਕਹਿੰਦਾ, ਤੇ ਦੁੱਧ 7 ਕਿਲੋ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਬਾਕੀ ਦੀ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਕਰਨੀ ਆ, ਤੁਸੀਂ ਆਪ ਕਰਨੀ ਹੈ।
ਬਣੀ ਵੀ ਆ ਜੀ ਕੋਈ ਮਹੀਨੇ ਖੰਡ ਦੀ,
ਠੀਕ ਹੈ ਜੀ।
ਪਰ ਆਪਾਂ ਨਹੀਂ ਕੋਈ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਦੁੱਧ ਦੇ ਹਿਸਾਬ ਨਾਲ ਦੋਸਤੋ ਅੱਜ ਦਾ ਮੁੱਲ ਜਿਹੜਾ। ਲਓ ਜੀ, ਕਰੋ ਚੈੱਕ ਜੀ।
ਚੱਲ ਪੁੱਤ।
ਹਾਂਜੀ, 3 ਨੰਬਰ ਦੱਸੀਏ ਬਾਈ ਜੀ।
3 ਨੰਬਰ ਭਾਜੀ ਸੂਆ ਤੀਜਾ, ਭੈਣ ਭਰਾਵਾਂ ਦੀ ਗਾੜੀ ਆ, ਤੀਜਾ ਵਾਲੇ ਕੋਈ ਚੌਥਾ ਵਾਲੇ, ਵੱਡੀ ਮੈਂਹ ਨਹੀਂ।
ਹਾਂਜੀ। ਠੀਕ ਹੈ ਜੀ।
ਦੁੱਧ 7 ਜੇ 6 ਲਾਵੇ ਕੋਈ।
ਠੀਕ ਹੈ ਜੀ।
ਤੇ ਇਹ ਵੀ ਸੂਈ ਜੇ 3.5 ਮਹੀਨਿਆਂ ਦੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਦੋਵੇਂ ਟਾਈਮ ਭਾੜੇ ਤੇ ਮਿਲਦੀ।
ਹਾਂਜੀ ਹਾਂਜੀ ਹਾਂਜੀ, ਹਾਂ।
ਠੀਕ ਹੈ ਜੀ। ਦੁੱਧ ਕਿੰਨਾ? 7 ਕਿਲੋ ਜੀ?
ਦੁੱਧ ਭਾਜੀ 7 ਜਾਂ 6 ਲਾਵੇ ਕੋਈ।
6 ਲਾ ਕੇ ਕੋਈ ਸੌਦਾ ਕਰ ਲਏ, ਹੈ ਨਾ ਜੀ?
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਦੋਸਤੋ ਇੱਕ ਚੀਜ਼ ਨੋਟ ਕਰਿਓ, ਇਹਦੀ ਮੱਝ ਦੀ ਪੂਛ ਵੇਖੋ, ਧਰਤੀ ਦੇ ਨਾਲ ਐ ਖਿੰਡੀ ਹੈ।
ਉਦਾਂ ਭਾਜੀ ਮੱਝ ਵੱਡੀ ਸੀ ਥੋੜੀ, ਸਾਂਭੀ ਨਹੀਂ ਬੰਦਿਆਂ ਨੂੰ।
ਲਓ ਜੀ, ਵੇਖ ਲਓ ਪੂਛ, ਮੈਂ ਤੁਹਾਨੂੰ ਐ ਐਂਡ ਤੱਕ ਵਿਖਾਤੀ, ਵੇਖੋ। ਹਾਂਜੀ,
ਉਦਾਂ ਉਹ ਉਹਨਾਂ ਚਲੋ ਆਪਾਂ ਨਹੀਂ ਕੁਆਂਦੇ, ਭੈਣ ਭਰਾਵਾਂ ਦੀ ਗਾੜੀ ਕਹਿੰਦੇ ਬਈ ਸੱਜਰ ਮੈਂ ਜਿਉਂ ਲਿਆਂਦੀ ਇੱਕ 20 ਦੀ ਲਿਆਂਦੀ।
1,20,000 ਦੀ ਖਰੀਦੀ ਆ ਸੱਜਰ, ਹੈ ਨਾ ਜੀ?
ਹਾਂਜੀ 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 ਹਾਂਜੀ, ਵੇਖੋ ਤੁਸੀਂ ਨਾ ਪੜਾ ਪੜਾ ਮੈਂ ਨਾ ਡੇਢ ਡੇਢ ਗਿੱਠ ਚੌੜਾ ਵੇਖੋ।
ਠੀਕ ਹੈ ਜੀ। ਹੁਣ 6 ਕਿਲੋ ਦੁੱਧ ਹੈ ਜੀ। ਹਾਂਜੀ, ਪਿੱਠ ਪੁੜਾ ਦੋਸਤੋ ਮੈਂਹ ਦਾ ਵੇਖੋ, ਚੈੱਕ ਕਰੋ।
ਹਾਂਜੀ,
ਆ ਲਓ ਜੀ। ਅੱਛਾ ਬਾਈ ਜੀ, ਇਹਦੀ ਪਹੁੰਚ ਕਿੰਨੇ ਚ ਕਰਨੀ ਹੈ?
ਇਹ ਭਾਜੀ ਜਾਇਜ਼ ਆਈ ਜਾਇਜ਼ ਹੀ ਦੇਣੀ ਆਪਾਂ, ਇਹ ਨਹੀਂ ਵੀ ਆਪਾਂ ਜ਼ਿਆਦੇ ਮੰਗੀ ਜਾਣੇ ਆ।
ਹਾਂਜੀ ਹਾਂਜੀ।
ਆਪਾਂ ਭਾਅ ਕਰਨੇ ਆ ਜੈਸ ਨੂੰ ਵਾਲੇ, ਅਗਲਾ ਲੈ ਨਾ ਲੈ ਲੈ, ਅਗਲੇ ਦੀ ਮਰਜ਼ੀ, ਜਿਹਨੇ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਕਰਨ ਨੂੰ ਤੇ ਭਾਵੇਂ ਇਹਦੀ 50 ਚ ਵੀ ਪਹੁੰਚ ਕਰੀਏ ਫੱਬਦੀ, ਪੂਰੇ 45,000 ਚ ਪਹੁੰਚ ਕਰ ਦਈਏ,
ਜੀ। ਹੈਗੀ ਕੋਈ ਗੁੰਜਾਇਸ਼ ਹੁੰਦੀ?
1000 ਛੱਡਾਂਗੇ, 44,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ, ਪੂਰੇ 41,000 ਦੀ ਮਿਲ ਜਾਣੀ।
44,000, 41,000 ਦੀ।
ਇਹਦੋਂ ਨਹੀਂ, ਇਹਦੋਂ 1 ਰੁਪਈਆ ਨਹੀਂ ਜੇ ਘੱਟ ਹੋਣਾ ਭਾਜੀ।
ਬਿਲਕੁਲ ਫੰਡਰ ਵਾਲਾ ਮੁੱਲ, ਫੰਡਰ ਵਾਲੇ ਮੁੱਲ ਦੋਸਤੋ ਕਰਨਾ।
ਹਾਂਜੀ, ਇਹਦੇ ਸਿਰਫ ਇਹਦੇ ਵਿੱਚੋਂ ਆਪਾਂ 100 ਰੁਪਈਆ ਛੋਟ ਹੋਣੀ ਜੀ।
ਲਿਆਓ ਜੀ, ਤੋਰੋ ਜੀ। ਬਿਲਕੁਲ ਦੋਸਤੋ ਨਾਰਮਲ ਰੇਟ।
ਲਓ ਜੀ, ਕਰ ਲਓ ਚੈੱਕ।
ਭਾਜੀ ਭਾਵੇਂ ਮਗਰ ਪੁੱਛ ਕੇ ਅਗਲਾ ਲੈ ਜੇ, ਸਿਰਫ 1000 1500 ਰੁਪਈਆ ਲੈਣਾ ਇਹਦੇ ਵਿੱਚੋਂ, ਜ਼ਿਆਦਾ ਨਹੀਂ।
44,000 ਚ ਪਹੁੰਚ। ਠੀਕ ਹੈ ਜੀ, 44,000 ਚ ਪਹੁੰਚ ਰੱਖੀ ਜੀ।
44,000 ਚ ਪਹੁੰਚ,
44,000 ਦੇ ਵਿੱਚ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ 41,000 ਰੁਪਏ ਦੇ ਵਿੱਚ।
ਪੂਰੇ 41,000 ਦੀ।
ਲਓ ਜੀ, ਕਰੋ ਚੈੱਕ ਜੀ। 6 ਕਿਲੋ ਦੁੱਧ ਮਿਲਣਾ ਜੀ।
ਭਾੜੇ ਤੇ ਮਿਲੂਗੀ ਬਾਕੀ।
ਮਿਲੂਗੀ ਭਾੜੇ ਦੇ ਨਾਲ ਦੁੱਧ ਵੀ 6 ਕਿਲੋ ਤੇ ਨਾਲ ਮੱਝ ਮਿਲ ਜਾਣੀ ਜੀ 41,000 ਰੁਪਏ ਦੇ ਵਿੱਚ।
ਚੱਲ ਬੱਤਾ।
ਚੈੱਕ ਤੁਸੀਂ ਕਰ ਲਿਓ, ਪਿੱਠ ਪੁੜਾ ਚੈੱਕ ਕਰ ਲਓ, ਮੱਝ ਦਾ ਸੋਹਣੀ ਹੈ ਪੂਰੀ। ਲਓ ਜੀ, ਕਰੋ ਚੈੱਕ ਜੀ। ਦੋਸਤੋ, ਮੁੱਲ ਜਿਹੜੀ ਆ ਬਿਲਕੁਲ ਨਾਰਮਲ ਹੀ ਆ। ਇਹ ਤੋਂ ਅੱਗੇ ਆ ਗਿਆ ਬਾਈ ਜੀ 4 ਨੰਬਰ ਜੀ।
ਗਾੜੀ ਭਾਜੀ ਸੂਆ ਦੂਜਾ ਵਾਲੇ ਕੋ ਤੀਜਾ ਵਾਲੇ।
ਹਾਂਜੀ।
ਤੇ ਵੱਡੀ ਮੈਂ ਜੇ ਪੂਰੀ ਤੇ ਮਗਰਲੇ ਥਾਂ ਦੀ ਤੱਲੜਿਆ ਤੇ ਦੁੱਧ 8 ਕਿਲੋ ਜੇ ਮੈਂ ਦੇ ਥੱਲੇ।
ਮਗਰਲੇ ਥਾਂ ਦੀ ਤਿੱਲੜੇ ਜੀ।
ਹਾਂ, ਦੁੱਧ 8 ਕਿਲੋ।
ਬਹਿਣੀ ਵਾਲੇ ਪਾਸੇ ਦੀ।
ਹਾਂਜੀ ਹਾਂਜੀ।
ਬਹਿਣੀ ਵਾਲੇ ਪਾਸੇ ਦਾ ਮਗਰਲਾ ਥਾਂ ਤਿਲ ਜੇ ਦੋਸਤੋ ਦਾ,
ਤੇ ਦੁੱਧ 8 ਕਿਲੋ ਜੇ ਮੈਂ ਥੱਲੇ।
ਜਿਹੜਾ ਹੁਣ ਚਵਾਉਣ ਡਈ।
ਹਾਂਜੀ, ਤੇ ਸੂਈ ਨੂੰ ਹੋਏ ਜੇ 3.5 4 ਮਹੀਨੇ ਤੇ ਕੋਈ 50 ਕੁ ਦਿਨਾਂ ਦੀ ਸ਼ੱਕ ਚ ਵੀ ਹੈਗੀ ਆ, ਡੇਟ ਤੋਂ ਚੈੱਕ ਕਰਾਈ ਆ।
ਹਾਂ, ਠੀਕ ਹੈ, ਕਨਫਰਮ ਕੋਈ ਨਹੀਂ।
ਕੰਫਰਮ ਨਹੀਂ, ਆਪਾਂ ਚੈੱਕ ਪਾਸ ਡੰਗਰ ਚੰਗੀ ਤਰ੍ਹਾਂ 3 3.5 ਮਹੀਨੇ ਬਾਅਦ।
ਠੀਕ ਹੈ ਜੀ।
ਆਪਾਂ ਦੁੱਧ ਵਾਲਾ ਮੁੱਲ ਕਰਨਾ ਜੀ।
ਕਿੰਨੇ ਚ ਪਹੁੰਚ ਕਰਨੀ ਜੀ?
ਦੁੱਧ 8 ਕਿਲੋ ਆ। ਇਹਦੀ ਭਾਜੀ ਪਹੁੰਚ ਤੇ ਆਪਾਂ 55 ਚ ਵੀ ਆਪਾਂ ਕਰ ਦਈਏ, ਨਾ 55 ਤੇ ਨਾ 53।
ਹਾਂਜੀ,
ਇਹਦੀ ਆਪਾਂ ਕਰਾਂਗੇ ਜੀ ਪੂਰੇ 51,000 ਦੇ ਵਿੱਚ ਪਹੁੰਚ।
51,000 ਚ ਇਹ
ਗੱਡੀ ਆਪਦੀ ਲੈਵੇ 48,000 ਦੀ ਮਿਲੂਗੀ।
48,000। ਲਓ ਜੀ ਦੋਸਤੋ, ਲੱਗੀ ਸਕੀਮ।
ਹਾਂਜੀ।
51,000 ਰੁਪਏ ਦੇ ਵਿੱਚ ਇਹਦੀ ਪਹੁੰਚ ਹੈਗੀ ਜੀ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਤੇ ਫੇਰ 48,000 ਰੁਪਏ।
ਹਾਂਜੀ।
ਮੱਝ ਸੋਹਣੀ ਹੈ, ਕੱਦ ਕਾਠ ਮੈਂ ਦਾ ਚੈੱਕ ਕਰ ਲਓ।
ਇਹਨਾਂ ਨਾਲ ਭਾਜੀ ਆਉਂਦਾ ਨਹੀਂ ਕੋ।
ਲਓ ਜੀ, ਵੇਖੋ ਜੀ।
ਜੇ ਗੱਡੀ ਆਪਦੀ ਲੈ 48,000 ਦੀ, ਪਹੁੰਚ ਕਰਾਉਣੀ 51 ਦੀ।
ਲਓ ਜੀ,
8 ਕਿਲੋ ਦੁੱਧ ਮਿੰਤੀ ਦਾ, ਮਗਰਲੇ ਥਾਂ ਦੇ ਤੱਲੜ ਬਹਿਣੀ ਵਾਲੇ।
8 ਕਿਲੋ ਦੁੱਧ, ਮਗਰਲੇ ਥਾਂ ਦੀ ਤਿਲ ਤੇ 50 ਕੁ ਦਿਨ ਦਾ ਟਾਈਮ ਕੋਈ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ ਵੀ, ਕਨਫਰਮ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਲਓ।
ਡੰਗਰ ਤੇ ਭਾਜੀ ਆਪਾਂ 15 15 ਪਾਉਂਦੇ ਰਹੇ, 12 12, ਮਾਲ ਨਹੀਂ ਲੱਭਣ ਦਿਆ ਬਾਹਰੋਂ ਹੁਣ।
ਠੀਕ ਹੈ ਜੀ।
ਬਾਕੀ ਜਿਹੜਾ ਭਾਅ ਆਪਾਂ ਦੇਣ ਦਾ, ਇਹ ਭਾਅ ਤੇ ਉੱਕਾ ਨਹੀਂ ਲੱਭਦਾ, ਨਹੀਂ ਲੱਭਣ ਦਿਆ ਭਾਅ ਮਾਲ।
ਨਹੀਂ ਮਿਲਦਾ, ਬਹੁਤ ਘੱਟ ਮਿਲਦਾ ਜੀ।
ਹੁਣ ਤੁਹਾਨੂੰ ਪਤਾ ਮੰਡੀ ਮੁੰਡੀ ਲੱਗੀ ਆ ਦੀਵਾਲੀ, ਮਾਲ ਤੇ ਆਪਣੇ ਜ਼ਿਲ੍ਹੇ ਦਾ ਬੜਾ ਜ਼ਿਆਦਾ ਬਾਹਰ ਚੱਲ ਜਾਣਾ ਵਾ ਤੇ ਹੁਣ ਹਾੜੇ ਮਹੀਨੇ ਦੇ ਵਿੱਚ ਤੇ ਜਦੋਂ ਮਾਲ ਕਿੰਨਾ ਉਹ ਲੈ ਗਏ ਇਥੋਂ ਤੇ ਮਾਲ ਆਪੇ ਘਟਣਾ ਹੀ ਘਟਣਾ।
ਹਾਂਜੀ, ਠੀਕ ਹੈ ਜੀ, ਘਟਣਾ ਹੀ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਦੋਸਤੋ, ਚਾਰ ਨਗ ਤੁਹਾਨੂੰ ਦਿਖਾਤੇ ਆ, ਚਾਰੇ ਨਗ ਸੂਏ ਸਵਾਏ, ਡਿਟੇਲ ਕੱਲੇ ਕੱਲੇ ਨਗ ਦੀ ਵੀਰ ਨੇ ਦੱਸਤੀ ਹੈ। ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਜਿਹੜੀ ਆ ਤੁਸੀਂ ਕਰਨੀ ਹੈ, ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ ਵੀਰ ਦਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਉਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲੋ।
ਹਾਂਜੀ, ਫੋਨ ਨੰਬਰ ਹੈਗਾ ਜੀ 6284441127, 6284441127। ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪ ਤਸੱਲੀ ਕਰਕੇ ਜ਼ਰੂਰ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।